ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਿੱਧੂ ਜੋੜੇ ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਨਵਜੋਤ ਕੌਰ ਸਿੱਧੂ ਨੂੰ ਅਣਮਿੱਥੇ ਸਮੇਂ ਲਈ ਕਾਂਗਰਸ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦੀ ਮੀਟਿੰਗ ਹੈ 18 ਦਸੰਬਰ ਨੂੰ ਕਾਂਗਰਸ ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਦੇ ਨਾਲ। Raja Waring, ਪ੍ਰਤਾਪ ਸਿੰਘ Bajwa, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਵੀ ਅੰਦਰੋਂ ਅੰਦਰੀ ਅਪਰੋਚ ਕਰ ਰਹੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਸਿੱਧੂ ਜੋੜੇ ਨੂੰ ਮੁਅੱਤਲ ਕਰਨ ਦੇ ਵਿੱਚ ਹੀ ਫਾਇਦਾ ਹੈ, ਜੇਕਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann, ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਸੰਬੰਧ ਨੇ Raja Waring ਦੇ, ਪ੍ਰਤਾਪ ਸਿੰਘ Bajwa ਦੇ, ਸੁਖਜਿੰਦਰ ਸਿੰਘ ਰੰਧਾਵਾ ਦੇ, ਚਰਨਜੀਤ ਸਿੰਘ ਚੰਨੀ ਤੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵਿਰੋਧ ਨਹੀਂ ਕੀਤਾ ਜਾਂਦਾ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ। ਇਹਨਾਂ ਦੀਆਂ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਟੇਬਲ ਦੇ ਉੱਤੇ ਪਈਆਂ ਨੇ। Raja Waring ਵੀ ਡਰਦਾ ਹੈ, ਪ੍ਰਤਾਪ ਸਿੰਘ Bajwa ਵੀ ਡਰਦਾ ਹੈ, ਸੁਖਜਿੰਦਰ ਸਿੰਘ ਰੰਧਾਵਾ ਵੀ ਡਰਦਾ ਹੈ, ਚਰਨਜੀਤ ਸਿੰਘ ਚੰਨੀ ਵੀ ਡਰਦਾ ਹੈ। ਇਹ ਇਲਜ਼ਾਮ ਲਗਾਏ ਗਏ ਸੀ ਨਵਜੋਤ ਕੌਰ ਸਿੱਧੂ ਵੱਲੋਂ। ਉਹਨਾਂ ਨੇ ਕਿਹਾ ਕਿ ਅਸੀਂ ਸੱਚ ਬੋਲਦੇ ਹਾਂ, ਇਸ ਕਰਕੇ ਸਾਨੂੰ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਡਰ ਨਹੀਂ, ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦਾ ਡਰ ਨਹੀਂ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦਾ ਡਰ ਨਹੀਂ। ਸੱਚ ਨੇ ਹਮੇਸ਼ਾ ਜਿੱਤਣਾ ਹੁੰਦਾ ਹੈ ਤੇ ਸੱਚ ਜਿੱਤ ਕੇ ਹੀ ਰਹਿੰਦਾ ਹੈ। ਲੇਕਿਨ ਕੱਲ੍ਹ ਤੇਵਰ ਮਿਜਾਜ ਬਦਲੇ ਨਵਜੋਤ ਕੌਰ ਸਿੱਧੂ ਦੇ, ਤੇ ਨਵਜੋਤ ਕੌਰ ਸਿੱਧੂ ਨੇ ਇੱਕ ਪਾਸੇ ਇਲਜ਼ਾਮ ਲਗਾਏ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਇਹਨਾਂ ਆਗੂਆਂ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲੋਂ ਡਰਦੇ ਨੇ, ਇਹ ਕਾਂਗਰਸ ਪਾਰਟੀ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਰਹੇ ਨੇ, 2027 ਦੀਆਂ ਵਿਧਾਨ ਸਭਾ ਦੀ ਚ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋ ਜਾਵੇਗੀ। ਤੇ ਦੂਸਰੇ ਪਾਸੇ ਕੱਲ੍ਹ ਫਿਰ ਦੁਬਾਰਾ ਪੱਤਰਕਾਰਾਂ ਦੇ ਸਾਹਮਣੇ ਜਾ ਕੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੇਰੀ ਜਾਨ ਨੂੰ ਖਤਰਾ ਹੈ, ਭਾਈ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਟੁੱਟ ਕੇ ਪੈ ਗਏ ਵੀ ਤੁਹਾਨੂੰ ਕੀ ਫਾਇਦਾ ਹੈ ਪੰਗਾ ਲੈਣ ਦਾ Raja Waring ਦੇ ਨਾਲ, ਪ੍ਰਤਾਪ ਸਿੰਘ Bajwa, ਚਰਨਜੀਤ ਸਿੰਘ ਚੰਨੀ ਜਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ। ਪਹਿਲਾਂ ਹੀ ਉਹਨਾਂ ਕੁ ਬੋਲੋ ਕਿ ਜਿਹਦੇ ਨਾਲ ਨਾ ਤੇ ਬਵਾਲ ਮਚੇ, ਨਾ ਸਿਆਸੀ ਭੁਚਾਲ ਆਵੇ। ਇੱਕ ਦੂਜੇ ਉੱਤੇ ਇਲਜ਼ਾਮ ਲਾਉਣ ਲੱਗਿਆਂ ਤੁਸੀਂ ਮਿੰਟ ਲਾਉਂਦੇ ਹੋ, ਹੁਣ ਤੁਸੀਂ ਸਾਡੇ ਕੋਲ ਸਿਕਿਉਰਿਟੀ ਮੰਗਦੇ ਹੋ। ਬੋਲਣ ਤੋਂ ਪਹਿਲਾਂ ਸੋਚ ਲਓ ਕਿ ਅਸੀਂ ਆਪਣੇ ਮੂੰਹ ਦੇ ਵਿੱਚੋਂ ਕਿਸ ਤਰ੍ਹਾਂ ਦੀਆਂ ਗੱਲਾਂ ਕਹਿਣ ਜਾ ਰਹੇ ਹਾਂ। ਅਵਾ ਤਵਾ ਬੋਲਣ ਲੱਗਿਆਂ ਤੁਸੀਂ ਬਿਲਕੁਲ ਨਹੀਂ ਪੁੱਛਦੇ ਤੇ ਪੰਗਾ ਤੁਸੀਂ ਮੇਰੇ ਭਾਅ ਦਾ ਪਾ ਦਿੰਦੇ ਹੋ, ਉਹ ਸਿਆਪਾ ਮੇਰੇ ਗਲ ਵਿੱਚ ਪਾ ਜਾਂਦਾ ਹੈ। ਹੁਣ ਤੁਹਾਨੂੰ ਸਿਕਿਉਰਿਟੀਆਂ ਕਿੱਥੋਂ ਦਿਆਂ?
ਕਿੱਥੋਂ ਤੁਹਾਡੇ ਵਾਸਤੇ ਇਮੀਡੀਏਟਲੀ ਪ੍ਰਬੰਧ ਕੀਤੇ ਜਾਣ? ਕਿਉਂਕਿ ਕੱਲ੍ਹ ਨਵਜੋਤ ਕੌਰ ਸਿੱਧੂ ਵੱਲੋਂ ਗੁਹਾਰ ਲਗਾਈ ਗਈ ਪੰਜਾਬ ਦੇ ਮੁੱਖ ਮੰਤਰੀ Bhagwant Mann ਅੱਗੇ ਕਿ ਮੇਰੀ ਜਾਨ ਨੂੰ ਖਤਰਾ ਹੈ, ਕਿਉਂਕਿ ਇਸ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਗੈਂਗਸਟਰ ਕਹਿ ਦਿੱਤਾ ਕਿ ਗੈਂਗਸਟਰਾਂ ਦੇ ਨਾਲ ਉੱਠਣੀ ਬੈਠਣੀ ਹੈ। ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਨ ਦੇ ਨਾਲ ਨਾਗਪੁਰ ਦੇ ਵਿੱਚ ਜਾ ਕੇ ਮੀਟਿੰਗ ਕੀਤੀ ਹੈ ਪ੍ਰਤਾਪ ਸਿੰਘ Bajwa ਨੇ। Raja Waring ਪੰਜਾਬ ਦੇ ਮੁੱਖ ਮੰਤਰੀ Bhagwant Mann ਦੀਆਂ ਚੱਪਲਾਂ ਚੱਟਦਾ ਹੈ ਤੇ ਚਰਨਜੀਤ ਸਿੰਘ ਚੰਨੀ ਦੀਆਂ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਟੇਬਲ ਤੇ ਪਈਆਂ ਨੇ। ਭਾਈ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਜਿਹੜਾ ਤੁਸੀਂ ਅਵਾ ਤਵਾ ਬੋਲਦੇ ਹੋ, ਐਟ ਲੀਸਟ ਤੁਹਾਡੇ ਸ਼ਬਦਾਂ ਦੇ ਵਿੱਚ, ਤੁਹਾਡੀ ਬੋਲਬਾਣੀ ਦੇ ਵਿੱਚ ਦਮ ਹੋਣਾ ਚਾਹੀਦਾ ਹੈ। ਤੁਸੀਂ ਬਿਨਾਂ ਮਤਲਬ ਤੋਂ ਜੇ ਇਦਾਂ ਕਰੋਗੇ ਤਾਂ ਲੋਕ ਤੁਹਾਨੂੰ ਕੁਛ ਨਾ ਕੁਛ ਕਹਿਣਗੇ। ਉਹਨਾਂ ਕਿਹਾ ਕਿ ਬੋਲਣ ਤੋਂ ਪਹਿਲਾਂ ਤੁਹਾਨੂੰ ਹਜ਼ਾਰ ਵਾਰ ਸੋਚ ਲੈਣਾ ਚਾਹੀਦਾ ਹੈ, ਕਿਉਂਕਿ ਜਿਨ੍ਹਾਂ ਉੱਤੇ ਇਲਜ਼ਾਮ ਤੁਸੀਂ ਲਗਾ ਰਹੇ ਹੋ ਉਹ ਵੀ ਅਕਸਰ ਇਨਸਾਨ ਨੇ। ਇੰਜ ਲੱਗ ਰਿਹਾ ਹੈ ਕਿ ਜਿਵੇਂ ਸਿਕਿਉਰਿਟੀ ਨਾ ਦੇਣ ਦਾ ਬਹਾਨਾ ਮਾਰ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ Raja Waring, ਪ੍ਰਤਾਪ ਸਿੰਘ Bajwa, ਸੁਖਜਿੰਦਰ ਸਿੰਘ ਰੰਧਾਵਾ ਅਤੇ ਚਰਨਜੀਤ ਚੰਨੀ ਦਾ ਪੱਖ ਪੂਰਿਆ ਹੈ। ਧੰਨਵਾਦ।